ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਜਿਵੇਂ ਕਿ ਆਪਣੇ ਹੁਣ ਗੱਲਬਾਤ ਕਾਫੀ ਚੱਲਦੇ, ਕਿਸਾਨ ਵੀਰ ਦਾ ਕਮੈਂਟ ਵੀ ਆਇਆ ਸੀ ਵੀ ਨਿੰਮਾਂ ਨੂੰ ਵਾਇਰਸ ਰੋਗ ਆਇਆ ਹੈ, ਵੀ ਉਹਦੇ ਬਾਰੇ ਤੁਹਾਨੂੰ ਪਤਾ। ਅਸਲ ਦੇ ਵਿੱਚ ਇਸ ਵਾਰ ਨਹੀਂ ਆਇਆ, ਕਾਫੀ ਲੰਬੇ ਸਮੇਂ ਤੋਂ ਆਇਆ ਹੋਇਆ। ਘੱਟੋ ਘੱਟ ਦੋ ਤਿੰਨ ਸਾਲ ਪਹਿਲਾਂ ਤੋਂ ਨਿੰਮਾਂ ਡਿੱਗਣ ਲੱਗ ਗਈਆਂ। ਇੱਕ ਨਿੰਮ ਡਿੱਗੀ ਸੀ ਉਹ ਸਾਈਡ, ਉਹ ਵੀ ਇੱਕ ਨੇ ਡਿੱਗ ਪਈ, ਪਰ ਉਹਦੇ ਥੱਲਿਓਂ ਫੁੱਟੇ ਹੀ। ਹੁਣ ਉਹ ਨਿੰਮ ਕਾਫੀ ਉੱਚੀ ਹੋ ਗਈ, ਪਰ ਪੱਤੇ ਵੀ ਕੱਢੇ ਜੀ। ਆਹ ਪਿਛਲੇ ਸਾਲ ਡਿੱਗੀ ਸੀ, ਮਤਲਬ ਇਹਨੂੰ ਪੱਤੇ ਨਹੀਂ ਆਏ ਸਿਆਲ ਤੋਂ ਬਾਅਦ ਤੇ ਖਤਮ ਹੋ ਗਈ। ਬਹੁਤ ਸਾਰੀਆਂ ਨਿੰਮਾਂ ਨੇ ਆਪਣੇ ਖੇਤ ਵਿੱਚ, ਅੱਜ ਆਪਾਂ ਨਿੰਮਾਂ ਦੀ ਗੱਲ ਕਰਾਂਗੇ। ਕਿਸਾਨ ਦੋਸਤੋ, ਆਹ ਨਿੰਮ ਆ ਜਿਹੜੀ, ਇਹ ਵੀ ਪੰਛੀਆਂ ਦੀ ਬੀਜੀ ਹੋਈ ਆ, ਜਿੱਕਣ ਆਪਾਂ ਕਹਿ ਦਿੰਦੇ ਆ ਬਿੱਠ ਰਾਹੀਂ ਆਈ ਹੋਈ ਆ, ਪਰ ਇਹ ਸਾਰੀ ਉਹ ਸਹੀ ਢੰਗ ਨਾਲ ਫੁੱਟ ਰਹੀ ਆ। ਪੱਤੇ ਝੜੇ ਸਨ ਠੰਡ ਨਾਲ, ਮਤਲਬ ਇਹ ਸੁੱਕੀ ਨਹੀਂ ਹੈਗੀ। ਇਹਦਾ ਮਤਲਬ ਇਹ ਇਸ ਨਿੰਮ ਦੇ ਵਿੱਚ ਜਿਹੜੀਆਂ ਨਿੰਮਾਂ ਸੁੱਕ ਰਹੀਆਂ ਉਹਨਾਂ ਦਾ ਕੋਈ ਫਰਕ ਆ, ਤੇ ਸਾਰੇ ਦੇ ਟੂਸੇ ਬਰਾਬਰ ਆ ਰਹੇ ਨੇ, ਤੇ ਜਾਣੀ ਲੱਗਦਾ ਵੀ ਪੰਜ ਦਸ ਦਿਨਾਂ ਤੱਕ ਇਹ ਹਰਿਆਲੀ ਦਿਖਾਉਣ ਲੱਗ ਜੂ। ਹੁਣ ਆਪਾਂ ਹੋਰ ਨਿੰਮ ਕੋਲ ਚੱਲਦੇ ਹਾਂ। ਹਾਂਜੀ ਦੋਸਤੋ, ਆਹ ਨਿੰਮ ਜਾਨ ਘੱਟ ਲੱਗਦੀ ਆ, ਇਹਨੇ ਕੋਈ ਟੂਸਾ ਨਹੀਂ ਕੱਢਿਆ। ਇਹ ਹਰੀ ਹੋ ਵੀ ਸਕਦੀ ਆ, ਨਹੀਂ ਵੀ ਹੋ ਸਕਦੀ, ਪਰ ਟਾਹਣੀਆਂ ਇਹਦੀਆਂ ਸਖਤ ਨੇ, ਜਾਨ ਜੀ ਘਟੀ ਹੋਈ ਆ, ਪਰ ਫੁੱਟਣ ਦਾ ਟਾਈਮ ਹੁਣ ਸ਼ੁਰੂ ਹੋ ਗਿਆ। ਜੇ ਨਹੀਂ ਫੁੱਟ ਰਹੀ ਤਾਂ ਵੀ ਆਪਾਂ ਇੱਕ ਸਾਲ ਦਾ ਇੰਤਜ਼ਾਰ ਕਰਾਂ। ਜਿਵੇਂ ਦੂਈ ਨਿੰਮ ਆਪਣੀ ਡਿੱਗੀ ਪਈ ਸੀ, ਉਹ ਇੱਕ ਸਾਲ ਪਿਛਲੇ ਸਾਲ ਦੀ ਸੀ, ਇਹ ਇਸ ਸਾਲ ਜੇ ਸੁੱਕੀ ਆ ਤਾਂ ਵੀ ਆਪਾਂ ਦੇਖਾਂਗੇ ਵੀ ਇਹ ਕਿਉਂ ਸੁੱਕੀ ਆ। ਇੱਕ ਸਾਲ ਤੋਂ ਬਾਅਦ ਇਹ ਜੜ੍ਹਾਂ 'ਚ ਦੁਬਾਰਾ ਫੁੱਟਦਾ, ਕਿਉਂਕਿ ਆਪਣੇ ਇੱਕ ਬੂਟੇ ਵਿੱਚ ਤਿੰਨ ਸਾਲ ਪਹਿਲਾਂ ਨਿੰਮ ਸੁੱਕੀ ਸੀ, ਉਹ ਦੁਬਾਰਾ ਤੋਂ ਫੁੱਟਿਆ ਜੀ। ਸੋ ਹੁਣ ਆਪਾਂ ਇਹ ਤੋਂ ਬਾਅਦ ਅਗਲੀਆਂ ਨਿੰਮਾਂ ਨੂੰ ਮਿਲਦੇ ਹਾਂ ਵੀ ਉਹਨਾਂ ਦਾ ਕੀ। ਕਿਸਾਨ ਦੋਸਤੋ, ਇਹ ਤਿੰਨ ਸਾਲ ਪਹਿਲਾਂ ਵੱਡੀ ਨਿੰਮ ਸੀਗੀ, ਉਹ ਡਿੱਗ ਪਈ ਤੀ ਇੱਕ ਨੇ ਸੁੱਕ ਕੇ, ਪਰ ਉਹਦੀ ਥਾਂ ਤੇ ਆਹ ਪਿਛਲੇ ਸਾਲ ਫਿਰ ਦੁਬਾਰਾ ਉੱਗੀ ਸੀ। ਇਹ ਉੱਗੀ ਹੋਈ ਆ, ਪਰ ਇਹ ਟੁੱਸੇ ਕੱਢ ਰਹੀ ਆ। ਇਹਦਾ ਮਤਲਬ ਇਹ ਵੈਰਾਈਟੀ ਵੀ ਆਪਣੇ ਵਾਤਾਵਰਨ ਦੇ ਵਿੱਚ ਘੁਲਣਯੋਗ ਆ, ਜਿਹੜੀ ਉਹ ਬਿਮਾਰੀ ਆਈ ਉਹਦੇ ਤੇ। ਕਿਸਾਨ ਦੋਸਤੋ, ਆਹ ਨਿੰਮ ਤਾਂ ਬਿਲਕੁਲ ਸੁੱਕ ਚੱਲੀ, ਜਿਹੜੀ ਆਪਾਂ ਪਹਿਲਾਂ ਦੇਖ ਕੇ ਆ ਉਹ 'ਚ ਜਾਨ ਸੀ। ਆਹ ਦੇਖੋ, ਇਹਦੇ ਬਿਲਕੁਲ ਜਾਨ ਖਤਮ ਹੈ, ਸੁੱਕਿਆ ਟਾਹਣਾ ਖੜਕ ਰਿਹਾ। ਇਹ ਆਪਾਂ ਨੇ ਹਿਮਾਚਲ ਤੋਂ ਮੰਗਾਈ ਸੀ, ਆਪਣੇ ਮਿੱਤਰ ਗੁਰਸਿਮਰਨ ਸਿੰਘ ਨੇ ਲਿਆ ਕੇ ਦਿੱਤੀ ਸੀ, ਦੋ ਲਿਆਂਦੀ ਸੀ ਉੱਧਰੋਂ, ਪਰ ਆਹ ਵੈਰਾਈਟੀ ਸੁੱਕ ਗਈ ਤੇ ਆਹ ਦੁਬਾਰਾ ਤੋਂ ਸ਼ੁਰੂ ਹੋ ਚੁੱਕੀ ਆ। ਤੁਸੀਂ ਦੇਖੋ ਵੀ ਆਹ ਲਾਲ ਜਿਹੇ ਰੰਗ ਦੇ ਟੂਸੇ ਸ਼ੁਰੂ ਹੋ ਗਏ, ਦਾ ਮਤਲਬ ਇਹ ਇਹਦੇ ਵਿੱਚ ਜਿਹੜਾ ਵਾਇਰਸ ਵਗੈਰਾ ਆਇਆ ਹੋਇਆ ਉਹਦੇ ਨਾਲ ਲੜਨ ਦੀ ਤਾਕਤ ਆ। ਕੁਝ ਲੋਕ ਕਹਿੰਦੇ ਨੇ ਵਾਇਰਸ ਗਲੀਆਂ ਕਰ ਦਿੰਦਾ ਜੀ, ਜ਼ਖਮ ਹੋ ਜਾਂਦੇ ਨੇ ਪੌਦੇ ਤੇ ਤੇ ਉਹ ਸੁੱਕ ਜਾਂਦਾ, ਪਰ ਇੰਨਾ ਕਿੰਨਾ ਖਤਰਨਾਕ ਵਾਇਰਸ ਆ ਜਿਹੜਾ ਇਹਨੂੰ ਗਲੀਆਂ ਕਰਨਾ। ਅਸਲ ਦੇ ਵਿੱਚ ਤਾਂ ਆਪਣਾ ਵਾਤਾਵਰਨ, ਗਲੋਬਲ ਵਾਰਮਿੰਗ ਜਿਹੜੀ ਹੋ ਰਹੀ ਉਹੀ ਜ਼ਿੰਮੇਵਾਰ ਹੈ। ਹੁਣ ਬਾਕੀ ਗੱਲ ਆਪਾਂ ਅੱਗੇ ਚੱਲ ਕੇ ਕਰਦੇ ਹਾਂ।
ਕਿਸਾਨ ਦੋਸਤੋ, ਜਿਹੜੀ ਗੌਰ ਕਰਨ ਵਾਲੀ ਖਾਸ ਗੱਲ ਹੈ ਵੀ ਆਪਣੇ ਖੇਤ ਵਿੱਚ ਜਿਹੜੀ ਮੈਂ ਨਿੰਮਾਂ ਦਿਖਾਈਆਂ ਸਨ, ਉਹਨਾਂ ਵਿੱਚੋਂ ਦੋ ਨਿੰਮਾਂ ਜਿਹੜੀਆਂ ਲਾਸਟ ਟਾਈਮ ਦਿਖਾਈਆਂ ਨੇ ਉਹ ਬੀਜੀਆਂ ਗਈਆਂ, ਬਾਕੀ ਸਾਡੀਆਂ ਆਪਣੇ ਆਪ ਉੱਗੀਆਂ ਸਨ, ਜੋ ਕਿ ਪੰਛੀਆਂ ਦੀਆਂ ਉਗਾਈਆਂ ਹੋਈਆਂ ਸਨ, ਜੋ ਕਿ ਉਹਨਾਂ ਦੀ ਬਿੱਠ ਰਾਹੀਂ ਜਾਂ ਉਹਨਾਂ ਦੇ ਬੀਜ ਰਾਹੀਂ ਪੇਟ 'ਚ ਘੁੰਮਿਆ ਤੇ ਉਹ ਆਇਆ। ਤੇ ਖਾਸ ਗੱਲ ਹੈ ਵੀ ਆਪਾਂ ਅੱਗੇ ਵੀ ਗੱਲ ਕਰੀ ਨਾ, ਪੰਛੀ ਦੇ ਪੇਟ ਦੇ ਵਿੱਚ ਹੀ ਬੀਜ ਘੁੰਮ ਕੇ ਆਉਂਦਾ ਤਾਂ ਇੱਕ ਤਰ੍ਹਾਂ ਦਾ ਟਰੀਟਮੈਂਟ ਹੋ ਕੇ ਆਉਂਦਾ, ਤਾਂ ਉਹਦਾ ਬਿਮਾਰੀਆਂ ਲੜਨ ਦੀ ਬਹੁਤ ਸਾਰੇ ਗੁਣ ਪੈਦਾ ਹੋ ਜਾਂਦੇ ਨੇ, ਉਹ ਹੋ ਜਾਂਦੇ ਨੇ। ਪਰ ਹੁਣ ਇੱਕ ਗੱਲ ਹੋਰ ਨੋਟ ਕੀਤੀ ਗਈ ਆ ਵੀ ਆ ਜਦ ਤੋਂ ਨਿੰਮਾਂ ਸੁੱਕਣ ਲੱਗੀਆਂ ਤਿੰਨ ਚਾਰ ਸਾਲਾਂ ਤੋਂ ਆਪਣੇ ਖੇਤ ਵਿੱਚ, ਪਹਿਲਾਂ ਨਿੰਮਾਂ ਉੱਗਦੀਆਂ ਰਹਿੰਦੀਆਂ ਸਨ, ਲੋਕਾਂ ਨੂੰ ਦੇ ਵੀ ਦਿੰਦੇ ਵੀ ਨਿੰਮ ਲੈ ਜਾਓ ਜਾਨਵਰਾਂ ਦੀ ਬੀਜੀਆਂ, ਪਰ ਹੁਣ ਮੈਂ ਆਲੇ ਦੁਆਲੇ ਵੀ ਦੇਖਦਾ ਤਾਂ ਨਿੰਮਾਂ ਉੱਗਣੀਆਂ ਵੀ ਬੰਦ ਹੋ ਗਈਆਂ। ਹੋ ਸਕਦਾ ਉਹਦੇ ਬੀਜ 'ਚ ਕਮੀ ਆਈ ਜਾਂ ਕੀ ਕਾਰਨ ਆ, ਪੰਛੀ ਕਿਉਂ ਨਹੀਂ ਅੱਗੇ ਉਗਾ ਰਿਹਾ ਜਾਂ ਉਹ ਕਿਉਂ ਨਹੀਂ ਫੈਲ ਰਹੀ, ਜਾਂ ਬੀਜ ਦੇ ਵਿੱਚ ਜਾਨ ਨਹੀਂ ਇੰਨੀ ਰਹੀ ਵੀ ਉਹ ਅੱਗੇ ਆਪਣੀ ਪ੍ਰਜਾਤੀ ਵਧਾ ਸਕੇ। ਜਿਹੜੇ ਨਿੰਮ ਦੇ ਪੌਦੇ ਨੇ ਉਹਨਾਂ ਥੱਲੇ ਵੀ ਬਹੁਤ ਘੱਟ ਉੱਗਦੀਆਂ ਨੇ। ਪਰ ਜਿਵੇਂ ਹੁਣ ਆਪਾਂ ਮਿੱਠੀ ਨਿੰਮ ਕਹਿ ਦਿੰਦੇ ਹਾਂ, ਕੜੀ ਪੱਤਾ, ਉਹ ਆਮ ਉੱਗਦੇ ਨੇ ਖੇਤ ਵਿੱਚ। ਜਦ ਉਹਦੀਆਂ ਟਕੋਲੀਆਂ ਉੱਗ ਸਕਦੀਆਂ ਨੇ, ਜਿਹੜੀਆਂ ਨਮੋਲੀਆਂ ਖਾਧੀਆਂ ਜਾਂਦੀਆਂ ਨੇ, ਤਾਂ ਨਿੰਮ ਦੀਆਂ ਕਿਉਂ ਨਹੀਂ ਫੈਲ ਰਹੀਆਂ? ਹੁਣ ਜਿਵੇਂ ਆ ਤੁਸੀਂ ਦੇਖੋ ਆਪਣੇ ਹੇਠਾਂ ਇਹ ਕੜੀ ਪੱਤੇ ਦੇ ਪੌਦੇ ਨੇ ਵੀ ਉਹ ਨਿੰਮ ਵਾਂਗੇ ਹੁੰਦੀ ਆ, ਇਹਦੀ ਨਮੋਲੀ ਜਿਹੀ ਵਾਂਗ ਟਕੋਲੀ ਜਿਹੀ ਛੋਟੀ ਜਿਹੀ, ਤੇ ਪੰਛੀ ਖਾਂਦੇ ਨੇ, ਦੂਰ ਦੂਰ ਤੱਕ ਉਗਾ ਜਾਂਦੇ ਨੇ। ਹੁਣ ਇਹ ਚੰਗੀ ਭਲੀ ਫੈਲ ਰਹੀ ਆ, ਤਾਂ ਨਿੰਮ ਦਾ ਬੀਜ ਵੀ ਫੈਲਣਾ ਰੁਕ ਰਿਹਾ ਤੇ ਅੱਗੇ ਪੌਦਿਆਂ ਨੂੰ ਵੀ ਬਿਮਾਰੀ ਪੈ ਰਹੀ ਆ, ਪੀੜ੍ਹੀ ਦਰ ਪੀੜ੍ਹੀ ਘਟ ਰਹੇ ਨੇ। ਜਿਹੜਾ ਪੌਦਾ ਬਿਮਾਰੀਆਂ ਲੜਨ ਦੀ ਜ਼ਿਆਦਾ ਤਾਕਤ ਹੋਊਗੀ, ਹੋ ਸਕਦਾ ਉਹੀ ਕਾਮਯਾਬ ਰਹੇ। ਕਿਉਂਕਿ ਸਾਡੇ ਬਜ਼ੁਰਗਾਂ ਦੀਆਂ ਕਈ ਗੱਲਾਂ ਸੁਣਦੇ ਹੁੰਦੇ ਸੀਗੇ, ਉਹ ਕਹਿੰਦੇ ਵੀ ਫਲਾਣਾ ਟਾਹਲੀ ਘਟ ਗਈ, ਉਹ ਘਟ ਗਿਆ। ਉਹਦੇ ਵਿੱਚ ਕਾਰਨ ਤਾਂ ਸਾਫ਼ ਇਹੀ ਕਹਿ ਦਿੱਤਾ ਜਾਂਦਾ ਸੀਗਾ ਵੀ ਜਿਹੜਾ ਧਰਤੀ ਦਾ ਪਾਣੀ ਹੈ ਇਹਦਾ ਲੈਵਲ ਤਾਂ ਥੱਲੇ ਡੂੰਘਾਈ ਤੱਕ ਜਾ ਰਿਹਾ, ਵੀ ਇਹਨਾਂ ਦੀ ਜੜ੍ਹਾਂ ਜਿਹੜੀਆਂ ਬਰੀਕ ਧਰਤੀ 'ਚੋਂ ਪਾਣੀ ਲੈਂਦੀਆਂ ਸਨ ਉਹ ਵੀ ਘਟ ਗਿਆ। ਪਰ ਜਿਹੜੇ ਪੌਦੇ ਬਚ ਜਾਂਦੇ ਨੇ ਫਿਰ ਇਹ ਕਿਉਂ ਬਚ ਗਏ? ਪਰ ਗੱਲ ਇਹ ਵੀ ਆ ਵੀ ਇਹ ਪਾਣੀ 'ਚ ਘਟ ਰਿਹਾ ਜਾਂ ਇਹੋ ਜਿਹੀਆਂ ਸਮੱਸਿਆਵਾਂ ਨੇ, ਪੌਦੇ ਹਵਾ 'ਚ ਪਾਣੀ ਵੀ ਲੈ ਲੈਂਦੇ ਨੇ, ਪਰ ਸਵਾਲ ਇਹੀ ਆ ਵੀ ਇਹ ਕਿਉਂ ਸੁੱਕ ਰਹੇ ਨੇ? ਕਿਉਂਕਿ ਜਿਹੜਾ ਆਪਣਾ ਵਾਤਾਵਰਨ ਆ ਜ਼ਿਆਦਾ ਪ੍ਰਦੂਸ਼ਿਤ ਹੋ ਰਿਹਾ, ਗਲੋਬਲ ਵਾਰਮਿੰਗ ਵੱਧ ਰਹੀ ਆ ਤੇ ਆਪਣੇ ਬੂਟਿਆਂ ਤੇ ਪ੍ਰਭਾਵ ਪੈ ਰਿਹਾ। ਕਿਉਂਕਿ ਜਿਹੜਾ ਬੂਟਾ ਆਪਣੇ ਆਪ ਜਿਉ ਨਹੀਂ ਸਕਦਾ ਉਹ ਮਰ ਜਾਂਦਾ, ਪਰ ਜਿਹੜਾ ਟਾਕਰਾ ਕਰਦਾ ਆਪਣੀ ਪ੍ਰਜਾਤੀ ਵਧਾ ਲੈਂਦਾ ਉਹ ਕਾਮਯਾਬ ਨੇ। ਪਰ ਜਿਹੜੇ ਬੂਟੇ ਸੁੱਕ ਰਹੇ ਨੇ ਆਪਣੇ ਵਿਰਾਸਤੀ ਪੌਦੇ ਨੇ, ਕਿਉਂਕਿ ਨਿੰਮ ਦਾ ਯੋਗਦਾਨ ਆਪਣੇ ਜਿਵੇਂ ਨਿੰਮ ਦਾ ਘੋਟਣਾ, ਆਪਣੇ ਸੋਟਾ ਨੂਣ ਮਿਰਚ ਵਾਲਾ, ਬਹੁਤ ਸਾਰੇ ਜਾਣੀ ਔਸ਼ਧੀ ਪੌਦਾ ਨਿੰਮ, ਪਰ ਇਹਦਾ ਸੁੱਕ ਜਾਣਾ ਜਾਂ ਇਹਦਾ ਖ- ਲੁਪਤ ਹੋਣ ਦੀ ਪ੍ਰਜਾਤੀ ਬਣ ਰਹੀ ਆ, ਇਹ ਆਪਣੇ ਲਈ ਖਤਰੇ ਦੀ ਘੰਟੀ ਆ। ਸੋ ਆਪਾਂ ਨੂੰ ਵਾਤਾਵਰਨ ਪ੍ਰੇਮੀਆਂ ਨੂੰ ਸੋਚਣਾ ਚਾਹੀਦਾ ਵੀ ਕਿਹੜੇ ਪੌਦੇ ਖਤਮ ਹੋ ਰਹੇ ਨੇ, ਕਿਉਂ ਹੋ ਰਹੇ ਨੇ, ਕਿਹੜੇ ਵਾਇਰਸ ਰੋਗ ਆ ਰਹੇ ਨੇ, ਕਿਉਂਕਿ ਆਪਣਾ ਵੱਧ ਰਿਹਾ ਪ੍ਰਦੂਸ਼ਣ ਤਾਂ ਨਹੀਂ ਇਹਦਾ ਕਾਰਨ ਹੈ, ਕੀ ਗੱਲ ਹੈ। ਸੋ ਬਹੁਤ ਸਾਰੇ ਸਵਾਲ ਨੇ, ਪਰ ਆਪਣਾ ਜਿਹੜੇ ਵਿਰਾਸਤੀ ਪੌਦੇ ਨੇ ਲੁਪਤ ਕਿਉਂ ਹੋ ਰਹੇ ਨੇ, ਨਵੇਂ ਨਵੇਂ ਪੌਦੇ ਆ ਰਹੇ ਨੇ, ਜਿਵੇਂ ਨੈਗੇਟਿਵ ਐਨਰਜੀ, ਪੋਜ਼ੀਟਿਵ ਐਨਰਜੀ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਈ ਵਾਰੀ, ਜਿਹੜੇ ਪੌਦੇ ਨੂੰ ਬੱਕਰੀ ਜਾਂ ਗਊ ਨਹੀਂ ਖਾਂਦੀ ਉਹ ਸਾਡੇ ਵਾਤਾਵਰਨ ਦੇ ਲਾਇਕ ਨਹੀਂ।
ਬਹੁਤ ਕੁਝ ਹੋ ਰਿਹਾ, ਪਰ ਆਪਾਂ ਨੂੰ ਸਮਝਣਾ ਚਾਹੀਦਾ ਵੀ ਸਾਡੇ ਮੈਡੀਸਨ ਪਲਾਂਟ ਕਿਉਂ ਖਤਮ ਹੋ ਰਹੇ ਨੇ, ਇਹਨਾਂ ਦਾ ਕੀ ਕਾਰਨ ਆ, ਵਾਤਾਵਰਨ 'ਚ ਐਸਾ ਕੀ ਘੁਲ ਗਿਆ ਜਿਹੜੇ ਜੜੀ ਬੂਟੀ ਵਾਲੇ ਪੌਦੇ ਸੁੱਕ ਰਹੇ ਨੇ। ਕਿਉਂਕਿ ਇਹਦਾ ਵੀ ਕੋਈ ਕਾਰਨ ਹੋ ਸਕਦਾ, ਕਿਉਂਕਿ ਆਪਾਂ ਨੂੰ ਬਚਾਉਣ ਲਈ ਨਿੰਮ ਦਾ ਵੱਡਾ ਰੋਲ ਹੈ। ਸੋ ਆਪਾਂ ਨੂੰ ਇਹਨਾਂ ਪੌਦਿਆਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਵੀ ਕਿਉਂ ਲੁਪਤ ਹੋ ਰਹੇ ਨੇ, ਖਤਮ ਹੋ ਰਹੇ ਨੇ। ਜਿਹੜਾ ਪੌਦਾ ਮਤਲਬ ਸੋਕਾ ਝੱਲ ਕੇ ਜਾਂ ਬਿਮਾਰੀਆਂ ਝੱਲ ਕੇ ਵੀ ਹਰਾ ਹੋ ਜਾਂਦਾ ਆਪਣੇ ਖੇਤ ਵਿੱਚ, ਉਹਨਾਂ ਵਿੱਚੋਂ ਅੱਧੇ ਪੌਦੇ ਸੁੱਕ ਜਾਂਦੇ ਨੇ, ਅੱਗੇ ਦੁਬਾਰਾ ਵੀ ਫੁੱਟਦੇ ਨੇ। ਪਰ ਇਹ ਅਗਲੀ ਪ੍ਰਜਾਤੀ ਇਹਨਾਂ ਦੀ ਆਪਣੇ ਆਪ ਕਿਉਂ ਨਹੀਂ ਫੈਲ ਰਹੀ, ਇਹਦੇ ਵੀ ਕਈ ਕਾਰਨ ਨੇ। ਸੋ ਆਪਾਂ ਸਮਾਂ ਆਉਣ ਤੇ ਵੀ ਪਤਾ ਲੱਗੂ ਵੀ ਕੀ ਕਾਰਨ ਹੈ ਇਹਨਾਂ ਪੌਦਿਆਂ ਦੁਬਾਰਾ ਨਮੋਲੀਆਂ ਤਿਆਰ, ਕਿਉਂਕਿ ਪਹਿਲਾਂ ਤਾਂ ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ, ਸੁੱਕ ਗਿਆ ਸੁੱਕ ਗਿਆ, ਕੋਈ ਆਪਾਂ ਤਾਂ ਪਾਣੀ ਦਿੰਦੇ ਨਹੀਂ ਹੈਗੇ ਬੂਟਿਆਂ ਨੂੰ, ਵੀ ਆਪਣੇ ਆਪ ਹੋਈ ਜਾਂਦੇ ਨੇ। ਪਰ ਹੁਣ ਜਦ ਸਾਰੇ ਕਿਤੇ ਰੌਲਾ ਪੈ ਰਿਹਾ ਵੀ ਨਿੰਮਾਂ ਸੁੱਕ ਰਹੀਆਂ ਨੇ, ਕਿਉਂ ਸੁੱਕ ਰਹੀਆਂ ਨੇ, ਤਾਂ ਧਿਆਨ ਨਾਲ ਦੇਖਿਆ ਵੀ ਨਿੰਮਾਂ ਤਾਂ ਕਈ ਸਾਲ ਤੋਂ ਸੁੱਕ ਰਹੀਆਂ ਨੇ ਤੇ ਨਵੀਆਂ ਉੱਗ ਨਹੀਂ ਰਹੀਆਂ। ਇਹ ਦੋ ਕਾਰਨ ਨੇ। ਇਹ ਸ਼ਾਇਦ ਆਪ ਕਿਤੇ ਉਹ ਕੰਮ ਨਾ ਹੋਵੇ ਵੀ ਆਪਣੀਆਂ ਨਿੰਮ ਦੀ ਨਸਲੇ ਖਤਮ ਕਰ ਬੈਠੀ ਆ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਪੌਦਿਆਂ ਬਾਰੇ ਧਿਆਨ ਦਿੱਤਾ ਜਾਵੇ ਵੀ ਸੁੱਕ ਰਹੇ ਨੇ ਤਾਂ ਕਿਉਂ, ਕਿੱਥੇ ਵੀ, ਕਿਉਂਕਿ ਜਿੱਥੇ ਪਾਣੀ ਲਾਇਆ ਉੱਥੇ ਵੀ ਸੁੱਕ ਰਹੇ ਨੇ, ਜਿੱਥੇ ਪਾਣੀ ਨਹੀਂ ਲਾਇਆ ਉੱਥੇ ਵੀ ਸੁੱਕ ਰਹੇ ਨੇ। ਇਹਦਾ ਕੀ ਕਾਰਨ ਹੋ ਸਕਦਾ? ਕਿਤੇ ਦਾ ਕਾਰਨ ਸਾਡਾ ਵੱਧ ਰਿਹਾ ਪ੍ਰਦੂਸ਼ਣ ਤਾਂ ਨਹੀਂ ਹੈ, ਗਲੋਬਲ ਵਾਰਮਿੰਗ ਤਾਂ ਨਹੀਂ ਹੈ, ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਪਰ ਆਪਾਂ ਨੂੰ ਉਹਦੇ ਬਾਰੇ ਪਤਾ ਕਰਨਾ ਜ਼ਰੂਰੀ ਹੈ। ਸੋ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।